ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Sky News Punjab ਤੇ ਪ੍ਰੋਗਰਾਮ ਗੱਲ ਖਰੀ ਖਰੀ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਗੱਲ ਕਰਾਂਗੇ ਪੰਜਾਬ ਦੀ ਪੋਲਿਟਿਕਸ ਦੀ, ਜਿਹੜੀ ਲਗਾਤਾਰ ਹੀ ਹਿਲਜੁਲ ਕਰਦੀ ਦਿਖਾਈ ਦੇ ਰਹੀ ਆ। ਬੜੀਆਂ ਸਰਗਰਮੀਆਂ ਨੇ ਜਿਹੜੀਆਂ ਉੱਠਦੀਆਂ ਨੇ, ਫਿਰ ਠੰਡੀਆਂ ਹੋ ਜਾਂਦੀਆਂ ਨੇ, ਇਸ ਤੋਂ ਬਾਅਦ ਦੇ ਵਿੱਚ ਫਿਰ ਕੋਈ ਹੋਰ ਤੂਫਾਨ ਉੱਠ ਖੜਦਾ ਹੈ ਤੇ ਉਹ ਵੀ ਠੰਡਾ ਹੋ ਜਾਂਦਾ। ਇਸੇ ਤਰੀਕੇ ਦੇ ਨਾਲ ਪਿਛਲੇ ਲੰਮੇ ਸਮੇਂ ਤੋਂ ਪੰਜਾਬ ਦੀ ਜਿਹੜੀ ਸਿਆਸਤ ਹੈ, ਪੰਜਾਬ ਦੀ ਜਿਹੜੀ ਪੋਲਿਟਿਕਸ ਹੈ, ਉਹ ਇਸੇ ਤਰੀਕੇ ਦੇ ਨਾਲ ਹੀ ਚੱਲ ਰਹੀ ਹੈ। ਗੱਲ ਕਰੀਏ ਪੰਜਾਬ ਕਾਂਗਰਸ ਦੀ ਤਾਂ ਪੰਜਾਬ ਕਾਂਗਰਸ ਅੱਜ ਕੱਲ੍ਹ ਬੜੀ ਉਲਝੀ ਹੋਈ ਹੈ, ਕਿਉਂਕਿ ਪੰਜਾਬ ਦੀ ਇਕਾਈ ਦੇ ਅੰਦਰ ਦੋ ਧੜੇ ਬਣੇ ਹੋਏ ਨੇ। ਇੱਕ ਧੜਾ ਨਵਜੋਤ ਸਿੰਘ ਸਿੱਧੂ ਹੋਰਾਂ ਦੀ ਆਵਾਜ਼ ਦੇ ਪਿੱਛੇ ਤੁਰਦਾ ਤੇ ਦੂਜਾ ਧੜਾ ਅਮਰਿੰਦਰ ਸਿੰਘ ਰਾਜਾ ਵੜਿੰਗ ਹੋਰਾਂ ਦੀ ਆਵਾਜ਼ ਦੇ ਪਿੱਛੇ ਤੁਰਦਾ ਹੈ, ਜਿਹੜੇ ਮੌਜੂਦਾ ਪੰਜਾਬ ਕਾਂਗਰਸ ਦੇ ਪ੍ਰਧਾਨ ਵੀ ਨੇ। ਦੱਸ ਦਈਏ ਕਿ ਗੱਠਜੋੜ ਹੈ, ਇਹਦਾ ਸਭ ਤੋਂ ਵੱਡਾ ਜਿਹੜਾ ਆਪਾਂ ਪਹਿਲੂ ਕਹਿ ਸਕਦੇ ਹਾਂ ਉਹ ਗੱਠਜੋੜ ਹੈ, ਜਿਸ ਦੇ ਚੱਲਦੇ ਜਿਹੜੀ ਸਾਰੀ ਹਿਲਜੁਲ ਹੈ ਉਹ ਦੇਖਣ ਨੂੰ ਮਿਲ ਰਹੀ ਹੈ। ਇੱਕ ਧੜਾ ਕਹਿ ਰਿਹਾ ਕਿ ਗੱਠਜੋੜ ਨਹੀਂ ਕਰਨਾ ਆਮ ਆਦਮੀ ਪਾਰਟੀ ਦੇ ਨਾਲ, ਕਿਉਂਕਿ ਪੰਜਾਬ 'ਚ ਅਸੀਂ ਬੜੇ ਚੰਗੇ ਆ, ਇਹਨਾਂ ਤੋਂ ਬਿਨਾਂ ਅਸੀਂ ਜਿੱਤ ਜਾਂਗੇ। ਪਰ ਦੂਜਾ ਧੜਾ ਕਹਿ ਰਿਹਾ ਹੈ ਕਿ ਜਿਵੇਂ ਹਾਈ ਕਮਾਂਡ ਕਹੇਗੀ ਸਾਨੂੰ ਉਵੇਂ ਮੰਨਣਾ ਪਏਗਾ। ਤੇ ਹਾਈ ਕਮਾਂਡ ਦੀ ਜੇਕਰ ਗੱਲਾਂ ਨੇ ਜਿਹੜੀਆਂ ਉਹਨਾਂ ਤੇ ਨਜ਼ਰ ਮਾਰੀਏ ਤਾਂ ਅੰਦਰ ਖਾਤੇ ਇਹੀ ਦਿਖਾਈ ਦਿੰਦਾ ਹੈ ਕਿ ਉਹ ਗੱਠਜੋੜ ਕਰਨ ਦੇ ਹੱਕ ਦੇ ਵਿੱਚ ਨੇ, ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦਾ ਕਾਂਗਰਸ ਦੇ ਨਾਲ ਗੱਠਜੋੜ ਹੋਵੇ ਤੇ ਉਸ ਤੋਂ ਬਾਅਦ ਦੇ ਵਿੱਚ ਚੋਣਾਂ ਲੜੀਏ, ਕਿਉਂਕਿ ਉਹਨਾਂ ਦਾ ਟਾਰਗੇਟ ਨੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ। ਮੋਦੀ ਸੱਤਾ ਨੂੰ ਟੱਕਰ ਦੇਣ ਵਾਸਤੇ ਉਹਨਾਂ ਨੇ ਅਲਾਈਅੰਸ ਬਣਾਇਆ ਜਿਹਦਾ ਨਾਮ ਰੱਖਿਆ ਗਿਆ INDIA, India alliance. ਇਹ ਨਵਾਂ ਬਣਾਇਆ ਗਿਆ ਤੇ ਇਹਦੇ 'ਚ ਸਾਰੇ ਪੂਰੇ ਦੇਸ਼ ਦੀਆਂ ਜਿੰਨੀਆਂ ਵੀ ਵਿਰੋਧੀ ਪਾਰਟੀਆਂ ਨੇ ਬੀਜੇਪੀ ਦੀਆਂ, ਉਹ ਸਾਰੀਆਂ ਕਾਂਗਰਸ ਦੇ ਨਾਲ ਰਲ ਕੇ ਚੋਣਾਂ ਲੜਨ ਦੇ ਲਈ ਇਕਜੁੱਟ ਹੋਈਆਂ ਪਈਆਂ ਨੇ। ਪਰ ਇਹ ਕੇਂਦਰ ਦੀ ਗੱਲ ਹੈ, ਜੇਕਰ ਸੂਬਿਆਂ ਤੇ ਨਜ਼ਰ ਮਾਰੀਏ ਤਾਂ ਬੜੇ ਸੂਬੇ ਉਂਗਲਾਂ ਦੇ ਉੱਤੇ ਐਸੇ ਗਿਣੇ ਜਾਣਗੇ ਜਿਨ੍ਹਾਂ ਦੇ ਵਿੱਚ ਅਜੇ ਵੀ ਕਨਫਲਿਕਟ ਜਿਉਂ ਦਾ ਤਿਉਂ ਜਾਰੀ ਹੈ। ਹੁਣ ਅੱਜ ਇਹ ਸਾਰੇ ਖਿੱਚੋਤਾਣ ਦੇ ਵਿਚਾਲੇ ਅੱਜ ਦੀ ਗੱਲ ਕਰਦੇ ਹਾਂ। ਅੱਜ ਪੰਜਾਬ ਕਾਂਗਰਸ ਦੇ ਨਵੇਂ ਚੁਣੇ ਪ੍ਰਧਾਨ, ਮਾਫ ਕਰਨਾ, ਪੰਜਾਬ ਕਾਂਗਰਸ ਦੇ ਨਵੇਂ ਚੁਣੇ ਇੰਚਾਰਜ ਦਵਿੰਦਰ ਯਾਦਵ ਅੱਜ ਸ਼੍ਰੀ ਹਰਮੰਦਰ ਸਾਹਿਬ ਪਹੁੰਚੇ। ਅੰਮ੍ਰਿਤਸਰ ਜਦੋਂ ਉਹ ਆਏ, ਅੰਮ੍ਰਿਤਸਰ ਦੇ ਵਿੱਚ ਰਾਜਾ ਵੜਿੰਗ ਦੇ ਵੱਲੋਂ ਉਹਨਾਂ ਨੂੰ ਰਿਸੀਵ ਕੀਤਾ ਗਿਆ। ਉਸ ਤੋਂ ਬਾਅਦ ਦੇ ਵਿੱਚ ਰਾਜਾ ਵੜਿੰਗ ਵੀ ਨਾਲ ਸੀ, ਨਵਜੋਤ ਸਿੰਘ ਸਿੱਧੂ ਵੀ ਨਾਲ ਸੀ ਤੇ ਇਸੇ ਦੇ ਨਾਲ ਹੀ ਦਵਿੰਦਰ ਯਾਦਵ ਨੇ ਜਿਹੜੇ ਉਹ ਸ਼੍ਰੀ ਹਰਮੰਦਰ ਸਾਹਿਬ ਨਤਮਸਤਕ ਹੁੰਦੇ ਆ, ਨਤਮਸਤਕ ਹੋਏ। ਉਸ ਤੋਂ ਬਾਅਦ ਦੇ ਵਿੱਚ ਹੁਣ ਦੱਸ ਦਈਏ ਕਿ ਬੈਠਕਾਂ ਨੇ ਜਿਹੜੀਆਂ ਭਲਕੇ ਤੋਂ ਚੰਡੀਗੜ੍ਹ ਦੇ ਵਿੱਚ ਸ਼ੁਰੂ ਹੋ ਜਾਣਗੀਆਂ ਤੇ ਬੈਠਕਾਂ ਦੇ ਵਿੱਚ ਅਗਲੀਆਂ ਚੋਣਾਂ ਨੂੰ ਦੇਖਦਿਆਂ ਹੋਇਆਂ ਰਣਨੀਤੀ ਉਲੀਕੀ ਜਾਣੀ ਹੈ। ਪਰ ਉੱਥੇ ਜਿਹੜੇ ਬਿਆਨ ਹੋਏ ਉਹਨਾਂ ਦੇ ਉੱਤੇ ਨਜ਼ਰ ਮਾਰਨੀ ਬੜੀ ਜ਼ਰੂਰੀ ਹੈ। ਨਵਜੋਤ ਸਿੰਘ ਸਿੱਧੂ ਹੋਰੀ ਜਦੋਂ ਜਾ ਰਹੇ ਸੀ ਤਾਂ ਉਹਨਾਂ ਨੂੰ ਮੀਡੀਆ ਕਰਮੀਆਂ ਨੇ ਰੋਕ ਕੇ ਪੁੱਛਣਾ ਚਾਹਿਆ, ਪਰ ਉਦੋਂ ਉਹਨਾਂ ਨੇ ਆਖ ਦਿੱਤਾ ਕਿ ਅਜੇ ਤੁਸੀਂ ਰਹਿਣ ਦਿਓ, ਅਸੀਂ ਹਲੇ ਨਤਮਸਤਕ ਹੁੰਨੇ ਆ, ਮੱਥਾ ਟੇਕਦੇ ਆ, ਉਸ ਤੋਂ ਬਾਅਦ ਦੇ ਵਿੱਚ ਬਾਹਰ ਆ ਕੇ ਗੱਲ ਕਰਾਂਗੇ। ਤੇ ਨਾਲ ਉਹਨਾਂ ਨੇ ਕਿਹਾ ਕਿ ਮੈਂ ਇਕੱਲਾ ਗੱਲ ਕਰੂੰਗਾ।
ਮੈਂ ਤੁਹਾਨੂੰ ਸਾਰੀ ਗੱਲ ਦੱਸੂੰਗਾ। ਤੇ ਜਦੋਂ ਨਵਜੋਤ ਸਿੰਘ ਸਿੱਧੂ ਬਾਹਰ ਆਉਂਦੇ ਨੇ ਤਾਂ ਫਿਰ ਉਹਨਾਂ ਦੇ ਵੱਲੋਂ ਬੜੇ ਤਲਖੀ ਭਰੇ ਅੰਦਾਜ਼ ਦੇ ਵਿੱਚ ਆਪਣੀਆਂ ਗੱਲਾਂ ਮੀਡੀਆ ਦੇ ਸਾਹਮਣੇ ਰੱਖੀਆਂ ਜਾਂਦੀਆਂ ਨੇ, ਜਿਨ੍ਹਾਂ ਦੇ ਉੱਤੇ ਮੇਰੇ ਬੋਲਣ ਤੋਂ ਇਲਾਵਾ ਨਜ਼ਰ ਮਰਵਾਉਣੀ ਬੜੀ ਜ਼ਰੂਰੀ ਹੈ। ਉਹ ਤੁਹਾਨੂੰ ਇੱਕ ਵਾਰੀ ਦਿਖਾਵਾਂਗੇ। ਉਸ ਤੋਂ ਪਹਿਲਾਂ ਦੱਸ ਦਈਏ ਕਿ ਨਵਜੋਤ ਸਿੰਘ ਸਿੱਧੂ ਅੱਜ ਬੜੇ ਬੇਬਾਕ ਅੰਦਾਜ਼ ਦੇ ਵਿੱਚ ਬੋਲੇ ਹੈ। ਵੈਸੇ ਤੇ ਹਰ ਵਾਰੀ ਬੋਲਦੇ ਰਹਿੰਦੇ ਆ, ਪਰ ਅੱਜ ਕਾਂਗਰਸ ਦੇ ਇੰਚਾਰਜ ਉਹਨਾਂ ਦੇ ਨਾਲ ਆਏ ਹੋਏ ਸੀ ਤਾਂ ਉਦੋਂ ਵੀ ਬੜੇ ਬੇਬਾਕ ਤਰੀਕੇ ਦੇ ਨਾਲ ਉਹ ਬੋਲੇ ਨੇ। ਉਹਨਾਂ ਨੇ ਕੀ ਕੁਝ ਕਿਹਾ, ਇੱਕ ਵਾਰੀ ਤੁਹਾਨੂੰ ਉਹ ਵੀਡੀਓ ਜ਼ਰੂਰ ਦਿਖਾਉਣੀ ਚਾਹਾਂਗੇ।
ਦਰਬਾਰ ਸਾਹਿਬ ਚ ਆਉਣਾ ਸੌ ਭਾਗ, ਸੀਸ ਨਿਵਾਣਾ ਉਦੋਂ ਵੱਡੀ ਸੇਧ, ਝੰਡੇ ਬੁੰਗੇ ਜੁਗੋ ਜੁਗ ਅਟਲ, ਧਰਮ ਕਾ ਜੈਕਾਰ। ਮੈਂ ਆਪਣੇ ਆਪ 'ਚ ਕੁਝ ਵੀ ਨਹੀਂ, ਇਸ ਗੁਰੂ ਦੀ ਮਿਹਰ ਨਾਲ ਇੱਕ ਸੇਧ ਮਿਲੀ ਹੈ ਅਲਖ ਜਗਾਉਣ ਦੀ, ਪੰਜਾਬ ਦੇ ਪੁਨਰ ਉਤਥਾਨ ਦੀ। ਦੋ ਧੜਿਆਂ 'ਚ ਖਲਕਤ ਵੰਡੀ ਹੈ, ਇੱਕ ਜੋਂਕਾਂ ਦਾ ਤੇ ਇੱਕ ਲੋਕਾਂ ਦਾ। ਗੁਰੂ ਸਾਹਿਬ ਨੇ ਮਨੁੱਖੀ ਅਧਿਕਾਰਾਂ ਲਈ ਲੜਾਈਆਂ ਲੜੀਆਂ, ਘੋੜੇ ਦੀ ਕਾਠੀ ਦੇ ਉੱਤੇ ਜ਼ਿੰਦਗੀ ਕੱਢੀ। ਉਹਨਾਂ ਤੋਂ ਪ੍ਰੇਰਣਾ ਲੈ ਕੇ ਪੰਜਾਬ ਦੇ ਲੋਕਾਂ ਨਾਲ ਖੜਨਾ। 100 ਚੋਰ, 100 ਚੋਰ ਪੰਜਾਬ ਦੀ ਆਵਾਜ਼ ਨਹੀਂ, ਪੰਜਾਬ ਦੀ ਆਵਾਜ਼ 3 ਕਰੋੜ ਪੰਜਾਬੀ ਹੈ, 2 ਕਰੋੜ ਉਹ ਜਿਹੜਾ NRI ਹੈ। ਬਾਹਰੋਂ ਤੇ ਇੱਥੋਂ ਆਵਾਜ਼ ਲੋਕਾਂ ਦੀ ਉੱਠਣੀ ਹੈ। ਇਹ ਵਰਤਾਂਤ ਲੋਕਾਂ ਨੇ ਬਣਾਉਣਾ ਹੈ ਔਰ ਲੋਕਾਂ ਨੇ ਧਰਤੀ ਪੁੱਤਰ ਆਪਦੇ ਆਪ ਚੁਣਨਾ ਹੈ। ਪੰਜਾਬ 'ਚ ਲੋਕ ਰਾਜ ਸਥਾਪਿਤ ਹੀ ਨਹੀਂ ਹੋਇਆ। ਪੰਜ ਚਾਰ ਚੀਫ ਮਿਨਿਸਟਰਾਂ ਦਾ ਰਾਜ ਰਿਹਾ ਜਿਨ੍ਹਾਂ ਨੇ ਗੁਰੂ ਦੇ ਫਲਸਫੇ ਨੂੰ ਹੀ ਬਦਲਤਾ। ਸਰਬੱਤ ਕਾ ਭਲਾ, ਪਹਿਲੀ ਪਾਤਸ਼ਾਹੀ ਤੇ 10ਵੀਂ ਪਾਤਸ਼ਾਹੀ ਨੂੰ ਅੱਡ ਨਹੀਂ ਦੇਖ ਸਕਦਾ ਕੋਈ, ਗੁਰੂ ਇੱਕ ਹੈ। ਸਰਬੱਤ ਕਾ ਭਲਾ, ਪਰ ਸ਼ੁਰੂ ਕਰ ਮੇਰੇ ਘਰ ਤੋਂ। ਸਵਾਏ ਘਰ ਭਰਨ ਦੇ ਪੰਜਾਬ ਨੂੰ ਖੋਖਲਾ ਕਰਤਾ। ਰਾਜਨੀਤੀ ਨੀਤੀ ਦੀ ਹੁੰਦੀ ਹੈ, ਨੀਤੀ ਦੀ, ਪਾਲਿਸੀ ਦੀ ਹੁੰਦੀ ਹੈ। ਇਹਨਾਂ ਨੇ ਝੂਠ ਵੇਚ ਕੇ ਪੰਜਾਬ ਦੇ ਪੈਸੇ ਖਾਦੇ ਐ, ਪਚਨੇ ਨਹੀਂ। ਲੜਾਈ ਲੜੂ ਪੰਜਾਬ ਦੀ, ਪੰਜਾਬ ਦੇ ਲੋਕਾਂ ਦੀ, ਇਮਾਨਦਾਰੀ ਦੀ। ਔਰ ਤੁਹਾਨੂੰ ਅੱਜ ਇੱਕ ਗੱਲ ਕਹਿ ਦਿੰਨਾ, ਸਭ ਤੋਂ ਵੱਡਾ ਅੱਜ ਧਰਤੀ ਦੇ ਉੱਤੇ ਅਗਰ ਕੋਈ ਖਲਾ ਹੈ ਤੇ ਉਹ ਹੈ ਭਰੋਸੇਯੋਗਤਾ, ਭਰੋਸਾ, ਟਰਸਟ। ਲੀਡਰ ਉਹ ਹੁੰਦਾ ਜਿਹੜਾ ਪਿੱਛੇ ਤੁਰਨ ਵਾਲਿਆਂ ਨੂੰ ਭਰੋਸਾ ਜਗਾ ਦੇ, ਸਮਝੋ ਨਹੀਂ? ਇਸ ਭਰੋਸੇ ਨੂੰ ਟੁੱਟਣ ਨਹੀਂ ਦੇਣਾ। ਇਹੀ ਭਰੋਸਾ ਲੈ ਕੇ ਰਾਜਨੀਤੀ 'ਚ ਆਇਆ ਸੀ, ਇਹੀ ਭਰੋਸਾ ਲੈ ਕੇ ਰਾਜਨੀਤੀ ਤੋਂ ਜਾਊਂਗਾ। ਇਹੀ ਮੇਰੇ ਪਿਓ ਦੀ ਮੰਗ ਸੀ, ਜਿਉਂਦਾ ਜਾਗਦਾ ਈਮਾਨ ਲੈ ਕੇ ਵਾਪਸ ਜਾਊਂਗਾ। Welcome ਕਰਦਾ ਅੱਜ ਜਾਦਵ ਸਾਹਿਬ ਨੂੰ, ਬੜੇ ਹੀ ਸੂਝਵਾਨ ਨੇ, ਬੜੇ ਪਿਆਰ ਨਾਲ ਗੱਲ ਸੁਣੀ ਹੈ। ਅਸੀਂ ਆਪਣਾ ਪੱਖ ਰੱਖਦੇ ਹਾਂ। ਇੱਥੇ ਤਾਂ ਜਣਾ ਖਣਾ ਐਰਾ ਗੈਰਾ ਨੱਥੂ ਖੈਰਾ ਆਪਦੀ ਉਹ ਪਾਰਟੀ ਬਣਾ ਕੇ ਬੋਲਣ ਲੱਗ ਜਾਂਦਾ।
ਕਦੇ ਇੱਕ ਵਰਕਰ ਦੇ ਖਿਲਾਫ ਵੀ ਨਵਜੋਤ ਸਿੰਘ ਸਿੱਧੂ ਦੀ ਆਵਾਜ਼ ਨਹੀਂ ਗਈ, ਕਿਸੇ ਵਰਕਰ ਦੇ ਖਿਲਾਫ ਵੀ। ਇਹ ਸਾਰੇ ਮੇਰੇ ਆਪਣੇ ਨੇ। ਕੋਈ ਨਿੰਦਾ ਕਰੇ, ਮੈਂ ਉਹਦੀ ਲੰਮੀ ਉਮਰ ਦੀ ਦੁਆ ਕਰੂੰ, ਲੇਕਿਨ ਕੋਈ ਪੰਜਾਬ ਦੇ ਖਿਲਾਫ ਖੜਾ ਹੋਊ, ਠੋਕ ਦੂੰ। ਇਹ ਲੜਾਈ ਕਿਸੇ ਨਿੱਜੀ ਬੰਦੇ ਦੇ ਨਾਲ ਨਹੀਂ, ਇਹ ਲੜਾਈ ਪਾਲਿਸੀਆਂ ਦੀ ਹੈ, ਪੰਜਾਬ ਦੇ ਉਤਥਾਨ ਦੀ ਹੈ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਅਲਖ ਜਗਾਉਣ ਦੀ ਹੈ ਤੇ ਗੁਰੂਆਂ, ਪੀਰਾਂ, ਪੈਗੰਬਰਾਂ ਦੇ ਫਲਸਫੇ ਦੇ ਨਾਲ ਜੋੜਨ ਦੀ ਹੈ। ਇਹ ਜਿਹੜਾ ਸਿਸਟਮ ਦੇ ਗੁਲਾਮ ਹੋ ਗਏ ਲੋਕ ਕਿ ਜੀ ਮੈਂ ਫਲਾਨੇ ਨਾਲ ਗਰੁੱਪਾਂ 'ਚ, ਗਰੁੱਪਾਂ ਨੇ ਨਹੀਂ ਲੋਕਾਂ ਦੀਆਂ ਵੋਟਾਂ ਪਾਉਣੀਆਂ। ਮੇਰਾ ਕੋਈ ਗਰੁੱਪ ਨਹੀਂ ਮਿੱਤਰ ਪਿਆਰੇ, ਮੇਰਾ ਤਾਂ ਇੱਕੋ ਹੀ ਗਰੁੱਪ ਹੈ, 3 ਕਰੋੜ ਪੰਜਾਬੀ ਜਿਹੜਾ ਇੱਥੇ ਵਸਦਾ, 2 ਕਰੋੜ ਜਿਹੜਾ ਬਾਹਰ ਵਸਦਾ, ਉਹਦੇ ਲਈ ਲੜੂੰ। ਮੈਂ ਕਿਹਾ ਕਿਸੇ ਨੂੰ ਕੁਛ ਇਤਰਾਜ਼ ਹੋਵੇ, ਮੈਨੂੰ ਤਾਂ ਕਿਸੇ ਤੋਂ ਕੋਈ ਇਤਰਾਜ਼ ਨਹੀਂ। ਮੈਂ ਤਾਂ ਕਦੇ ਕਿਸੇ ਨੂੰ ਨਹੀਂ ਰੋਕਿਆ ਵੀ ਭਾਈ ਫਲਾਨੀ ਥਾਂ ਤੇ ਨਾ ਜਾ। ਮੈਂ ਤਾਂ ਇਹ ਕਿਹਾ ਜੇ 100 ਇਕੱਠਾ ਹੁੰਦਾ ਉੱਥੇ ਵੀ ਜਾਓ। ਕਾਂਗਰਸ ਦੀ ਆਈਡੀਓਲੋਜੀ ਕੀ ਹੈ? ਅਨੇਕਤਾ ਚ ਏਕਤਾ। ਭਾਸ਼ਾ ਅੱਡ ਹੋ ਸਕਦੀ ਹੈ, ਖਾਣ ਪੀਣ ਅੱਡ ਹੋ ਸਕਦਾ ਹੈ, ਕਲਚਰ ਅੱਡ ਹੋ ਸਕਦਾ ਹੈ, ਪਰ ਅਸੀਂ ਸਾਰੇ ਇੱਕ ਹਾਂ, ਪਰਿਵਾਰ ਦੀ ਏਕਤਾ ਦੇ ਵਿੱਚ ਸਿਰਜੇ ਹੋਏ ਹਾਂ। ਇਹੀ ਰਾਹੁਲ ਜੀ ਕਹਿੰਦੇ ਆ, ਇਸ ਏਕਤਾ ਨੂੰ ਟੁੱਟਣ ਨਹੀਂ ਦੇਣਾ। ਜੇ ਕੋਈ ਹੋਰ ਤੋੜਦਾ, ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ।
ਪਾਰਟੀ ਦੇ ਖਿਲਾਫ ਨਹੀਂ ਬੋਲਦੇ ਤਾਂ ਪਾਰਟੀ ਦੇ ਲੀਡਰਾਂ ਨੂੰ ਫਿਰ ਤੁਹਾਡੇ ਤੋਂ
ਮੈਂ ਕਿਹਾ ਜੇ ਦੇਖੋ, ਗੱਲ ਇਹ ਹੈ ਕਿ ਤੁਸੀਂ ਸਾਰੇ ਜਾਣਦੇ ਹੋ ਵੀ ਮੇਰੇ ਤੋਂ ਕੀ ਤਕਲੀਫ ਹੈ। ਕੋਈ ਲਾਵੇ ਖਾੜਾ ਤੇ 10,000 ਬੰਦਾ ਇਕੱਠਾ ਕਰੇ, ਮੈਂ ਉਹਦੀ ਤਾੜੀਆਂ ਮਾਰ ਕੇ ਸਵਾਗਤ ਕਰੂੰਗਾ, ਪਰ ਪ੍ਰਚਾਰ ਕਰੇ ਪੰਜਾਬ ਦਾ, ਪੰਜਾਬ ਦੇ ਲੋਕਾਂ ਦੀ ਭਲਾਈ ਦਾ। ਲੋਕ ਭਲਾਈ ਕਿੱਥੇ ਇੱਥੇ? ਇੱਥੇ ਤੇ ਇੱਕ ਗੁੱਟ ਬਣਾ ਕੇ ਆਪਣੇ ਸਵਾਰਥ ਦੀ ਪੂਰਤੀ ਹੈ। ਸਵਾਰਥ ਦੀ ਪੂਰਤੀ ਗੁਰੂ ਨਹੀਂ ਮੰਨਦਾ। ਇਸ ਗੁਰੂ ਦੀ ਸਥਲੀ ਦੇ ਉੱਤੇ ਖੜ ਕੇ ਕਹਿਣਾ ਕਿ ਜਾਦਵ ਸਾਹਿਬ ਨਾਲ ਮੇਰਾ ਪੂਰਾ ਸਹਿਯੋਗ, ਇੱਕ ਇੱਕ ਵਰਕਰ ਖੜਾ ਕਰੂੰਗਾ।
ਤੁਹਾਡਾ ਸਿਲਸਿਲਾ ਜਾਰੀ ਰਹੇਗਾ?
ਮੇਰਾ ਸਿਲਸਿਲਾ ਮੁੱਕ ਹੀ ਨਹੀਂ ਸਕਦਾ। ਮੈਂ ਕਿਹਾ ਮੇਰਾ ਸਾਰਾ ਕੁਝ ਚਲਾ ਜੇ, ਸਭ ਕੁਝ ਗਵਾ ਦਿਆਂ ਮੈਂ, ਲੇਕਿਨ ਮੈਂ ਧਰਮ ਨਹੀਂ ਹਾਰੂੰਗਾ। ਔਰ ਮੇਰੀ ਪ੍ਰੇਰਣਾ ਹੈ, ਬੰਦ ਬੰਦ ਕਟਾਏ, ਆਰਿਆਂ ਨਾਲ ਚਿਰਾਏ ਗਏ, ਖੋਪੜੀਆਂ ਲਹਾਈਆਂ, ਪਰ ਧਰਮ ਨਹੀਂ ਹਾਰਿਆ। ਧਰਮ ਹੈ ਪੰਜਾਬ ਦੀ ਰਾਹ ਦਾ ਹਰ ਰੋੜਾ, ਰਾਸ਼ਟਰ ਧਰਮ ਤੋਂ ਉੱਤੇ ਕੋਈ ਧਰਮ ਨਹੀਂ। ਪੰਜਾਬ ਦੀ ਰਾਹ ਦਾ ਹਰ ਰੋੜਾ ਹਟਾ ਦੇਣਾ, ਭੁੱਖਿਆਂ ਨੂੰ ਰਜਾ ਦੇਣਾ, ਰੋਂਦਿਆਂ ਨੂੰ ਹਸਾ ਦੇਣਾ, ਉਜੜਿਆਂ ਨੂੰ ਵਸਾ ਦੇਣਾ।
ਪਾਰਟੀ ਔਰ ਕਾਂਗਰਸ ਦਾ ਆਪਸ ਵਿੱਚ ਜਿਹੜਾ ਕਹਿ ਰਹੇ ਹੋ ਤੁਸੀਂ,
ਇਹ ਹਾਈ ਕਮਾਂਡ ਤੈਅ ਕਰੇ, ਇਹ ਹਾਈ ਕਮਾਂਡ ਤੈਅ ਕਰੇ। ਜਦੋਂ ਕੁਰਸੀਆਂ ਲੈਂਦੇ ਹੋ, ਜਦੋਂ ਪਦ ਲੈਂਦੇ ਹੋ, ਅਹੁਦੇ ਲੈਂਦੇ ਹੋ, ਉਦੋਂ ਮੈਂ ਹਾਈ ਕਮਾਂਡ ਦੀ ਮੰਨਣੀ ਹੈ। ਤੇ ਜਦੋਂ ਰਾਸ਼ਟਰ ਹਿੱਤ ਦੇ ਵਿੱਚ ਹਾਈ ਕਮਾਂਡ ਕੋਈ ਫੈਸਲਾ ਲੈਂਦੀ ਹੈ ਤੇ ਅਸੀਂ ਐਂ ਕਰ ਦਿਆਂਗੇ, ਅਸੀਂ ਕੀਤਾ ਤਾਂ ਹੈ ਨਹੀਂ, ਕਰ ਦਿਓ ਫਿਰ ਜੋ ਹਾਈ ਕਮਾਂਡ ਕਹੇ ਸਰਵੋੱਚ। ਮੈਂ ਆਪਣੇ ਨਹੀਂ, ਮੈਂ ਕਹਿੰਦਾ ਆਪਣਾ ਮਤ ਦੇ ਦਿੱਤਾ, ਬੰਦ ਕਮਰਿਆਂ 'ਚ ਦੇ ਦਿੱਤਾ, ਇਹ ਵੀ ਕਹਿ ਦਿੱਤਾ ਕਿ ਜੇ ਉਹ ਇਕੱਠੇ ਹੋਣਗੇ ਉਹਨਾਂ ਦੀਆਂ 35% ਵੋਟਾਂ ਹੋ ਜਾਣਗੀਆਂ, ਤੁਸੀਂ ਇਕੱਠੇ ਹੋਵੋਗੇ ਸ਼ੁਰੂ 45 ਤੋਂ ਕਰੋਗੇ। ਤੇ ਪਹਿਲਾਂ ਤੁਸੀਂ ਦੇਸ਼ ਦੀ ਡੈਮੋਕ੍ਰੇਸੀ ਤਾਂ ਬਚਾ ਲਓ। ਹਾਂਜੀ, ਡੈਮੋਕ੍ਰੇਸੀ ਜੇ ਨਾ ਬਚੀ, ਤੁਹਾਡੀ ਪਾਰਟੀ ਦੀ ਵਿਚਾਰਧਾਰਾ ਕੀ ਕਰਨੀ ਹੈ ਫਿਰ? ਸੁਖਪਾਲ ਖਹਿਰਾ ਦੇ ਖਿਲਾਫ ਪੋਲੀਟੀਕਲ ਵੈਂਡੇਟਾ ਹੈ।
ਸਮਝੇ? ਸੁਖਪਾਲ ਖਹਿਰਾ ਸਾਹਿਬ ਨੂੰ ਜਿਸ ਤਰੀਕੇ ਨਾਲ ਦਿੱਤਾ ਗਿਆ, ਮੈਂ ਉਹਦੇ ਤੇ ਪੂਰੀ ਤਰ੍ਹਾਂ ਠੋਕ ਵਜਾ ਕੇ ਕਹਿਤਾ। ਤੇ ਮਿੱਤਰਾ, 323 ਚ ਮੈਨੂੰ ਅੰਦਰ ਦਿੱਤਾ, ਉਹਦੇ ਬਾਰੇ ਤੁਸੀਂ ਕੀ ਕਹੋਗੇ? ਕਹਿਣਾ ਜਰਾ, ਸਮਝਿਆ? 323 ਚ ਹਾਜ਼ਰ ਜਵਾਨ ਦਿੰਦਾ ਹੌਲਦਾਰ। ਜਦੋਂ ਕਾਨੂੰਨ ਨਹੀਂ, ਨਿਆਂ, ਨੀਤੀ, ਧਰਮ, ਜਦੋਂ ਇਹੀ ਸਾਰਾ ਕੁਝ ਚਲਿਆ ਗਿਆ ਤਾਂ ਫਿਰ ਲੋਕ ਰਾਜ ਕਾਹਦਾ ਹੈ? ਪੁਰਾਣੀ ਕਹਾਵਤ ਹੁੰਦੀ ਸੀ, "Iron hand in velvet gloves", ਕਿ ਸ਼ਨੀਲ ਦਾ ਦਸਤਾਨਾ ਹੈ, ਅੰਦਰ ਲੋਹੇ ਦਾ ਹੱਥ ਹੈ। ਐ ਨਹੀਂ ਚੱਲਣਾ ਮਿੱਤਰਾ। ਡੈਮੋਕ੍ਰੇਸੀ ਲੋਕਾਂ ਦੀ ਆਵਾਜ਼ ਹੈ ਤੇ ਲੋਕਾਂ ਦੀ ਆਵਾਜ਼ ਨੂੰ ਤੁਸੀਂ ਕੋਈ ਨਹੀਂ ਰੋਕ ਸਕਦਾ। ਫਰਕ ਇਹ ਹੈ ਕਿ 15 ਬੰਦੇ ਪੰਜਾਬ ਨੇ ਕਿ 3 ਕਰੋੜ ਪੰਜਾਬੀ। ਮੈਂ 3 ਕਰੋੜ ਪੰਜਾਬੀਆਂ 'ਚ ਹੀ ਫਿਰੂੰਗਾ।
ਸੋ ਤੁਸੀਂ ਦੇਖ ਲਿਆ ਕਿ ਕਿਸ ਤਰੀਕੇ ਦੇ ਬਿਆਨ ਨਵਜੋਤ ਸਿੰਘ ਸਿੱਧੂ ਹੋਰਾਂ ਦੇ ਵੱਲੋਂ ਦਿੱਤੇ ਗਏ ਆ। ਉਹਨਾਂ ਨੇ ਪ੍ਰਤਾਪ ਸਿੰਘ ਬਾਜਵਾ ਹੋਰਾਂ ਤੇ ਵੀ ਸ਼ਬਦੀ ਵਾਰ ਕੀਤੇ ਆ। ਨਾਲ ਦੀ ਨਾਲ ਪੰਜਾਬ ਕਾਂਗਰਸ ਦੀ ਉਹ ਇਕਾਈ ਜਿਹੜੀ ਨਵਜੋਤ ਸਿੰਘ ਸਿੱਧੂ ਤੋਂ ਇਲਾਵਾ ਵੱਖਰੇ ਤੌਰ ਦੇ ਉੱਤੇ ਚੱਲ ਰਹੀ ਹੈ, ਉਹ ਸਾਰੀ ਟਾਰਗੇਟ ਤੇ ਰੱਖੀ ਗਈ ਗੱਲਾਂ ਗੱਲਾਂ ਦੇ ਵਿੱਚ। ਹਾਲਾਂਕਿ ਆਪਣੀ ਇਹ ਪਾਰਟੀ ਹੈ, ਇਸ ਤਰੀਕੇ ਦਾ ਕੋਈ ਉਹ ਨਹੀਂ, ਐਸਾ ਬਿਆਨ ਨਹੀਂ ਉਹਨਾਂ ਨੇ ਦਿੱਤਾ ਕਿ ਜਿਸ ਦੇ ਨਾਲ ਕੁਝ ਹੋਰ ਹੀ ਬਵੰਡਰ ਉੱਠ ਖੜੇ, ਪਰ ਉਹਨਾਂ ਨੇ ਆਪਣੀ ਗੱਲ ਜਿਵੇਂ ਦੀ ਉਹ ਜਦੋਂ ਦੇ ਦੁਬਾਰਾ ਤੋਂ ਸਰਗਰਮ ਹੋਏ ਨੇ, ਆਪਣੀ ਧਰਮ ਪਤਨੀ ਦੀ ਸਿਹਤ ਠੀਕ ਹੋਣ ਤੋਂ ਬਾਅਦ ਦੇ ਵਿੱਚ ਜਦੋਂ ਦੇ ਉਹ ਦੁਬਾਰਾ ਸਰਗਰਮ ਹੋਏ ਨੇ, ਉਦੋਂ ਦੇ ਹੀ ਇਸ ਤਰੀਕੇ ਦੇ ਨਾਲ ਉਹ ਬਿਆਨ ਦਿੰਦੇ ਆ ਰਹੇ ਆ। ਉਹ ਗੱਠਜੋੜ ਦੇ ਹੱਕ ਦੇ ਵਿੱਚ ਆ, ਉਹ ਕਹਿੰਦੇ ਹਾਈ ਕਮਾਂਡ ਜੋ ਕਹੇਗੀ ਅਸੀਂ ਉਹ ਮੰਨਾਂਗੇ। ਨਾਲ ਦੀ ਨਾਲ ਇੱਕ ਗੱਲ ਹੋਰ ਵੀ ਉੱਠ ਕੇ ਆ ਰਹੀ ਹੈ ਕਿ ਨਵਜੋਤ ਸਿੱਧੂ ਹੋਰਾਂ ਨੇ ਆਖ ਦਿੱਤਾ ਹੈ ਕਿ ਜਦੋਂ ਅਹੁਦੇ ਲੈਣੇ ਹੁੰਦੇ ਨੇ ਉਦੋਂ ਤਾਂ ਹਾਈ ਕਮਾਂਡ ਦੇ ਪਿੱਛੇ ਪਿੱਛੇ ਫਿਰਦੇ ਹੁੰਦੇ ਆ, ਉਦੋਂ ਹਰੇਕ ਗੱਲ ਹਾਈ ਕਮਾਂਡ ਦੀ ਮੰਨ ਲੈਂਦੀ ਹੈ, ਪਰ ਜਦੋਂ ਐਸੀ ਸਥਿਤੀ ਆਈ ਹੁੰਦੀ ਹੈ, ਜਦੋਂ ਅਸਲ ਦੇ ਵਿੱਚ ਪ੍ਰੀਖਿਆ ਹੋਣੀ ਹੁੰਦੀ ਹੈ ਨਾ ਲੀਡਰਾਂ ਦੀ, ਉਦੋਂ ਹਾਈ ਕਮਾਂਡ ਤੋਂ ਪਰੇ ਹੋ ਕੇ ਚੱਲਣ ਦੀਆਂ ਗੱਲਾਂ ਕਰਦੇ ਨੇ। ਉਹਨਾਂ ਨੇ ਕਿਹਾ, ਇਹ ਵੀ ਗੱਲ ਕਹੀ ਹੈ ਕਿ ਜੇਕਰ ਕੋਈ ਮੇਰੇ ਵਾਂਗੂ ਅਖਾੜਾ ਲਗਾ ਕੇ 10,000 ਬੰਦਾ ਇਕੱਠਾ ਕਰਕੇ ਦਿਖਾ ਦੇ ਤਾਂ ਮੈਂ ਉਹਨਾਂ ਦਾ ਸਵਾਗਤ ਕਰੂੰਗਾ। ਇਸ ਤਰੀਕੇ ਦੀ ਗੱਲ ਵੀ ਉਹਨਾਂ ਦੇ ਵੱਲੋਂ ਆਖੀ ਗਈ ਹੈ। ਤੇ ਹੁਣ ਦੂਜੇ ਪਾਸੇ ਪ੍ਰਤਾਪ ਸਿੰਘ ਬਾਜਵਾ ਹੋਰੀ ਫਿਲਹਾਲ ਦੇ ਲਈ ਕੁਝ ਨਹੀਂ ਬੋਲੇ, ਵੜਿੰਗ ਸਾਹਿਬ ਫਿਲਹਾਲ ਦੇ ਲਈ ਕੁਝ ਵੀ ਨਹੀਂ ਬੋਲੇ ਨੇ, ਕਿਉਂਕਿ ਮੀਟਿੰਗ ਹੋਈ ਸੀ ਕੁਝ ਦਿਨ ਪਹਿਲਾਂ, ਹਾਈ ਕਮਾਨ ਨੇ ਸਾਰੇ ਲੀਡਰਾਂ ਨੂੰ ਸੱਦਿਆ ਸੀ, ਜਿੰਨੇ ਵੀ ਪੰਜਾਬ ਕਾਂਗਰਸ ਦੇ ਸੰਬੰਧਿਤ ਲੀਡਰ ਨੇ, ਉਚੇਚੇ ਤੌਰ ਦੇ ਉੱਤੇ ਸਾਰੇ ਬੰਦੇ ਦਿੱਲੀ ਪਹੁੰਚੇ। ਉੱਥੇ ਅੰਦਰ ਬੈਠ ਕੇ ਬੰਦ ਕਮਰੇ ਇੱਕ ਬੈਠਕ ਹੋਈ, ਬਾਅਦ ਦੇ ਵਿੱਚ ਆ ਕੇ ਗੱਲ ਕਹੀ ਗਈ ਕਿ ਅਨੁਸ਼ਾਸਨ ਨੂੰ ਲੈ ਕੇ ਗੱਲਬਾਤ ਹੋਈ ਹੈ, ਅਨੁਸ਼ਾਸਨ ਹੈ ਜਿਹੜਾ ਉਹ ਹਰ ਹੀਲੇ ਬਰਕਰਾਰ ਰੱਖਿਆ ਜਾਏਗਾ, ਜਿਵੇਂ ਵੀ ਹਾਈ ਕਮਾਂਡ ਕਹੇਗੀ ਉਸੇ ਤਰੀਕੇ ਦੇ ਨਾਲ ਅਨੁਸ਼ਾਸਨ ਦੇ ਤਹਿਤ ਅਸੀਂ ਚੱਲਾਂਗੇ। ਪਰ ਉਸ ਵੇਲੇ ਤੱਕ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਪ੍ਰਤਾਪ ਸਿੰਘ ਬਾਜਵਾ ਹੋਰਾਂ ਦੇ ਬਿਆਨਾਂ ਦੇ ਵਿੱਚ ਥੋੜ੍ਹਾ ਜਿਹਾ ਬਦਲਾਅ ਆ ਗਿਆ ਸੀ, ਕਿਉਂਕਿ ਪਹਿਲਾਂ ਉਹ ਆਖਦੇ ਹੁੰਦੇ ਸੀ ਕਿ ਹਾਈ ਕਮਾਂਡ ਜੋ ਮਰਜ਼ੀ ਕਹੇ, ਪੰਜਾਬ ਦੇ ਵਿੱਚ ਅਸੀਂ ਰਲ ਕੇ ਨਹੀਂ ਚੱਲਣਾ, ਅਸੀਂ ਹਾਈ ਕਮਾਂਡ ਨੂੰ ਇਹ ਚੀਜ਼ ਸਮਝਾਵਾਂਗੇ ਕਿ ਪੰਜਾਬ ਦੇ ਵਿੱਚ ਰਲ ਕੇ ਮਤ ਚੱਲਣਾ, ਚੱਲਾਂਗੇ ਤਾਂ ਮਰਾਂਗੇ, ਆਮ ਆਦਮੀ ਪਾਰਟੀ ਨਾਲ ਗੱਠਜੋੜ ਨਹੀਂ ਕਰਨਾ ਪੰਜਾਬ ਦੇ ਵਿੱਚ, ਕਿਉਂਕਿ ਅਸੀਂ ਉਹਨਾਂ ਤੋਂ ਬਿਨਾਂ ਹੀ ਬੜੇ ਤਕੜੇ ਹਾਂ। ਤੇ ਉਸ ਤੋਂ ਬਾਅਦ ਦੇ ਵਿੱਚ ਉਹਨਾਂ ਬੈਠਕਾਂ ਤੋਂ ਫੇਰ ਬਾਹਰ ਆ ਕੇ ਦੁਬਾਰਾ ਫਿਰ ਤੋਂ ਨਵਜੋਤ ਸਿੰਘ ਸਿੱਧੂ ਹੋਰਾਂ ਦੇ ਵੱਲੋਂ ਆਪਣਾ ਜਿਹੜਾ ਕੰਮਕਾਜ ਹੈ ਜਿਉਂ ਦੇ ਤਿਉਂ ਜਾਰੀ ਰੱਖਿਆ ਗਿਆ। ਉਸ ਤੋਂ ਪਹਿਲਾਂ ਦੱਸ ਦਈਏ ਕਿ ਚਾਰ ਉਹਨਾਂ ਦੇ ਵੱਲੋਂ ਜਿਹੜੀਆਂ ਲੋਕ ਮਿਲਣੀ ਰੈਲੀਆਂ ਕੀਤੀਆਂ ਜਾਣੀਆਂ ਨੇ, ਪਹਿਲੀ ਹੋ ਚੁੱਕੀ ਹੈ ਮਹਿਰਾਜ ਦੇ ਵਿੱਚ ਤੇ ਦੂਸਰੀ ਕੋਟ ਸ਼ਮੀਰ ਦੇ ਵਿੱਚ ਬੀਤੇ ਕੱਲ ਹੋਈ ਹੈ, ਤੇ ਹੁਣ ਇਸ ਤੋਂ ਅਗਲੀ ਕਿਹਾ ਜਾ ਰਿਹਾ ਕਿ ਭਲਕੇ ਹੀ ਹੋਏਗੀ ਹੁਸ਼ਿਆਰਪੁਰ ਦੇ ਕਿਸੇ ਇਲਾਕੇ ਦੇ ਵਿੱਚ।
ਤੇ ਨਾਲ ਦੀ ਨਾਲ ਉਹਨਾਂ ਨੇ ਆਖਿਆ ਹੈ ਕਿ ਮੈਂ ਇਕੱਲਾ ਇੱਥੇ ਹਿੱਕ ਡਾ ਕੇ ਖੜਾ, ਜਿਵੇਂ ਸਾਡੀ ਹਾਈ ਕਮਾਂਡ ਕਹੇਗੀ ਅਸੀਂ ਤਾਂ ਉਹਨਾਂ ਦੇ ਕਹੇ ਤੇ ਚੱਲਣਾ, ਕਿਉਂਕਿ ਸਾਡੀ ਹਾਈ ਕਮਾਂਡ ਸਾਡੇ ਲਈ ਸਰਵਉੱਚ ਹੈ। ਹਰੇਕ ਪਾਰਟੀ ਦੀ ਹਾਈ ਕਮਾਂਡ ਉਹਦੇ ਲਈ ਸਰਵਉੱਚ ਹੋਣੀ ਚਾਹੀਦੀ ਹੈ। ਇਹ ਨਸੀਹਤ ਉਹਨਾਂ ਨੇ ਵੱਖਰੇ ਦੂਜੇ ਲੀਡਰਾਂ ਨੂੰ ਦਿੱਤੀ ਜਿਹੜੇ ਪੰਜਾਬ ਕਾਂਗਰਸ ਦੇ ਵਿੱਚ ਹੀ ਨੇ, ਪਰ ਸਿੱਧੂ ਦੀ ਬੋਲੀ ਉਹ ਨਹੀਂ ਬੋਲ ਰਹੇ ਨੇ। ਤੇ ਹੁਣ ਅੱਜ ਇੱਕ ਹੋਰ ਮੀਟਿੰਗ ਹੋਈ ਹੈ। ਅੱਜ ਇੱਕ ਪਾਸੇ ਪੰਜਾਬ 'ਚ ਕਨਫਲਿਕਟ ਚੱਲ ਰਿਹਾ, ਉਧਰ ਦੂਜੇ ਪਾਸੇ ਇੱਕ ਮੀਟਿੰਗ ਹੁੰਦੀ ਹੈ। ਮੁਕੁਲ ਵਾਸਨਿਕ ਜਿਹੜੇ ਕਾਂਗਰਸ ਦੇ ਸੰਸਦ ਨੇ, ਦਿੱਲੀ ਦੇ ਰਹਿਣ ਵਾਲੇ ਆ, ਉਹਨਾਂ ਦੀ ਰਿਹਾਇਸ਼ ਤੇ ਮੀਟਿੰਗ ਹੁੰਦੀ ਹੈ। ਮੀਟਿੰਗ ਗਠਜੋੜ ਦੀ ਸੀ, ਉਹਦੇ 'ਚ ਆਮ ਆਦਮੀ ਪਾਰਟੀ ਦੇ ਤਿੰਨ ਵੱਡੇ ਚਿਹਰੇ ਨੇ ਜਿਹੜੇ ਉਹ ਉਹਦੇ 'ਚ ਸ਼ਾਮਿਲ ਹੋਏ, ਚਾਹੇ ਸੌਰਵ ਭਾਰਦਵਾਜ ਦੀ ਗੱਲ ਕਰ ਲਈਏ, ਚਾਹੇ ਆਤਸ਼ੀ ਹੋਰਾਂ ਦੀ ਗੱਲ ਕਰ ਲਈਏ, ਤੇ ਇੱਕ ਚਿਹਰਾ ਹੋਰ ਸੀ ਜਿਹਦਾ ਨਾਮ ਤੁਹਾਡੇ ਨਾਲ ਮੈਂ ਜ਼ਰੂਰ ਸਾਂਝਾ ਕਰਾਂਗਾ। ਇਹ ਤਿੰਨੋਂ ਜਣੇ ਨੇ ਜਿਹੜੇ ਇਹ ਉਸ ਮੀਟਿੰਗ ਦੇ ਵਿੱਚ ਗਏ ਤੇ ਦੂਜੇ ਪਾਸੇ ਕਾਂਗਰਸ ਦੀ ਵੀ ਹਾਈ ਕਮਾਂਡ ਦੇ ਵਿੱਚੋਂ ਵੱਡੇ ਲੀਡਰ ਉੱਥੇ ਪਹੁੰਚੇ ਹੋਏ ਸੀ। ਸੀਟ ਸ਼ੇਅਰਿੰਗ ਦੇ ਉੱਤੇ ਚਰਚਾ ਹੋਈ ਹੈ, ਇਹ ਮੁਕਲ ਦੇ ਵੱਲੋਂ ਦੱਸਿਆ ਗਿਆ। ਮੁਕਲ ਬਾਅਦ ਦੇ ਵਿੱਚ ਜਦ ਬਾਹਰ ਆਉਂਦੇ ਨੇ ਤਾਂ ਫਿਰ ਉਹਨਾਂ ਦੇ ਵੱਲੋਂ ਮੀਡੀਆ ਦੇ ਮੁਖਾਤਿਬ ਹੋਇਆ ਜਾਂਦਾ ਹੈ ਤੇ ਉੱਥੇ ਉਹਨਾਂ ਨੇ ਇਹ ਗੱਲ ਆਖੀ ਹੈ ਕਿ ਆਮ ਆਦਮੀ ਪਾਰਟੀ ਇੰਡੀਆ ਅਲਾਇੰਸ ਦਾ ਇੱਕ ਮਹੱਤਵਪੂਰਨ ਹਿੱਸਾ ਹੈ ਤੇ ਨਾਲ ਦੀ ਨਾਲ ਉਹਨਾਂ ਆਖਿਆ ਕਿ ਅਸੀਂ ਰਲ ਕੇ ਚੋਣਾਂ ਲੜਾਂਗੇ, ਪਰ ਉਹਨਾਂ ਨੇ ਇਹ ਸਾਫ਼ ਨਹੀਂ ਕੀਤਾ ਕਿ ਪੰਜਾਬ ਦੇ ਵਿੱਚ ਸਾਡਾ ਕੀ ਰਹਿਣ ਵਾਲਾ ਹੈ। ਹਾਲਾਂਕਿ ਕੇਂਦਰੀ ਪੱਧਰ ਦੇ ਉੱਤੇ ਉਹਨਾਂ ਨੇ ਗੱਲਬਾਤ ਕੀਤੀ ਹੈ। ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰ ਨੇ ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰੀ ਹੈ, ਵਿਚਾਰ ਚਰਚਾ ਹੋਈ ਹੈ। ਖਾਸ ਤੌਰ ਤੇ ਮੁੱਖ ਮੁੱਦਾ ਰੱਖਿਆ ਗਿਆ ਸੀ ਸੀਟ ਸ਼ੇਅਰਿੰਗ। ਸੀਟ ਸ਼ੇਅਰਿੰਗ ਨੂੰ ਲੈ ਕੇ ਅਸੀਂ ਚਰਚਾ ਕੀਤੀ ਹੈ ਤੇ ਇਸੇ ਚੀਜ਼ ਨੂੰ ਅੱਗੇ ਕੰਟੀਨਿਊ ਰੱਖਦੇ ਹੋਏ ਹੋਰ ਵੀ ਅਸੀਂ ਅਗਲੀਆਂ ਮੀਟਿੰਗਾਂ ਨੇ ਜਿਹੜੀਆਂ ਜਿਉਂਦੀਆਂ ਤਿਉਂ ਕਰਦੇ ਰਵਾਂਗੇ। ਹੁਣ ਇਸ ਮੀਟਿੰਗ ਤੋਂ ਬਾਅਦ ਦੇ ਵਿੱਚ ਇੱਕ ਚੀਜ਼ ਸਾਹਮਣੇ ਆ ਗਈ ਹੈ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਦਿੱਲੀ ਦੇ ਵਿੱਚ, ਭਾਵ ਕਿ ਕੇਂਦਰ ਦੇ ਜੇਕਰ ਕੇਂਦਰੀ ਪੱਧਰ ਦੇ ਉੱਤੇ ਦੇਖਿਆ ਜਾਵੇ ਕਿ ਉਹ ਖਿਚੜੀ ਹੋਏ ਪਏ ਨੇ। ਆਮ ਆਦਮੀ ਪਾਰਟੀ ਤੇ ਜਿਹੜੀ ਕਾਂਗਰਸ ਹੈ ਇੱਕੋ ਬੋਲੀ ਬੋਲ ਰਹੇ ਨੇ ਕਿ ਇਕੱਠੇ ਹੋ ਕੇ ਲੜਾਂਗੇ ਤੇ ਮੋਦੀ ਸੱਤਾ ਨੂੰ ਇਸ ਵਾਰੀ ਸੱਤਾ ਚੋਂ ਬਾਹਰ ਕਰਨਾ, ਜੇ ਨਾ ਕੀਤਾ ਤਾਂ ਫਿਰ ਅਗਲੀ ਵਾਰ ਸਾਡੇ ਕੋਲੇ ਕੋਈ ਵੀ ਆਪਸ਼ਨ ਬਾਕੀ ਨਹੀਂ ਬਚਣਾ। ਕਾਂਗਰਸ ਵੀ ਹੁਣ ਕਾਂਗਰਸ ਦੀ ਸਥਿਤੀ ਉਸੀ ਨਹੀਂ ਰਹੀ ਹੈ ਜੈਸੀ ਪਹਿਲਾਂ ਹੁੰਦੀ ਸੀ। ਬੈਠਕਾਂ ਦੇ ਵਿੱਚ ਹਿੱਕ ਥਾਪੜ ਕੇ ਬੈਠਦੇ ਹੁੰਦੇ ਸੀ, ਪਰ ਜਦੋਂ ਦੀ ਪੰਜ ਸੂਬਿਆਂ ਦੇ ਨਤੀਜੇ ਆਏ ਆ ਉਸ ਤੋਂ ਬਾਅਦ ਦੇ ਵਿੱਚ ਕਿਤੇ ਨਾ ਕਿਤੇ ਕਾਂਗਰਸ ਨੂੰ ਡਰਾਬੈਕ ਆ ਜਿਹੜਾ ਉਹਦਾ ਸਾਹਮਣਾ ਕਰਨਾ ਪਿਆ। ਥੋੜੀ ਜਿਹੀ ਪਿੱਛੇ ਜ਼ਰੂਰ ਹੋਈ ਹੈ ਕਾਂਗਰਸ, ਉਸ ਤਰੀਕੇ ਦਾ ਰਸੂਖ ਉਹਨਾਂ ਬੈਠਕਾਂ ਦੇ ਵਿੱਚ ਨਹੀਂ ਦਿਖਦਾ ਜਿਸ ਤਰੀਕੇ ਦਾ ਦਿਖਣਾ ਚਾਹੀਦਾ ਸੀ, ਕਿਉਂਕਿ ਜਦੋਂ ਕਾਂਗਰਸ ਦੀ ਅਸਲ ਸਥਿਤੀ ਦਾ ਪਤਾ ਲੱਗਿਆ, ਜਿੱਥੇ ਦਮਗਜੇ ਵਜਾਉਂਦੇ ਹੁੰਦੇ ਸੀ ਕਾਂਗਰਸੀ ਕਿ ਅਸੀਂ ਇਹਨਾਂ 4-5 ਸੂਬਿਆਂ ਦੀਆਂ ਜਿਹੜੀਆਂ ਚੋਣਾਂ ਨੇ ਉਹਨਾਂ 'ਚ ਬੀਜੇਪੀ ਨੂੰ ਹਰਾ ਦੇਵਾਂਗੇ, ਪਰ ਬਾਅਦ ਦੇ ਵਿੱਚ ਜੋ ਨਤੀਜੇ ਆਏ ਉਹਨਾਂ ਨੇ ਸਭ ਕੁਝ ਸਾਫ਼ ਕਰ ਦਿੱਤਾ, ਜਿਸ ਤੋਂ ਬਾਅਦ ਦੇ ਵਿੱਚ ਕਾਂਗਰਸ ਦੀ ਪਕੜ ਇਸ ਇੰਡੀਆ ਅਲਾਇੰਸ ਦੇ ਉੱਤੇ ਥੋੜੀ ਜਿਹੀ ਢਿੱਲੀ ਹੋ ਗਈ ਸੀ। ਜਿੱਦਾਂ ਦਾ ਇਹਨਾਂ ਦਾ ਟੌਰ ਟੱਪਾ ਹੁੰਦਾ ਸੀ ਉਹ ਉਦਾਂ ਦਾ ਟੌਰ ਟੱਪਾ ਨਹੀਂ ਰਿਹਾ ਸੀ। ਰਾਹੁਲ ਗਾਂਧੀ ਵੀ ਫਿਰ ਚੁੱਪ ਕਰਕੇ ਬੈਠਕਾਂ ਦੇ ਵਿੱਚ ਬੈਠਣ ਲੱਗ ਗਏ ਸੀ।
ਤੇ ਹੁਣ ਬਾਰ-ਬਾਰ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ, ਪਰ ਪੰਜਾਬ ਦੇ ਵਿੱਚ ਗੱਠਜੋੜ ਦਾ ਕੀ ਹੋਏਗਾ, ਵੱਡਾ ਸਵਾਲ ਜ਼ਰੂਰ ਹਜੇ ਤੱਕ ਬਣਿਆ ਹੋਇਆ, ਸਸਪੈਂਸ ਬਰਕਰਾਰ ਹੈ ਤੇ ਕੋਈ ਸਮਾਂ ਨਹੀਂ ਤੁਹਾਨੂੰ ਦੇ ਸਕਦੇ ਕਿ ਆਖਰਕਾਰ ਕਦੋਂ ਤੱਕ ਇਹ ਸਥਿਤੀ ਹੈ ਜਿਹੜੀ ਸਪਸ਼ਟ ਹੋਏਗੀ, ਕਿਉਂਕਿ ਕਾਂਗਰਸ ਦੀ ਜਿਹੜੀ ਲੀਡਰਸ਼ਿਪ ਹੈ ਪੰਜਾਬ ਦੇ ਅੰਦਰਲੀ, ਉਹ ਵੱਖੋ ਵੱਖਰੀਆਂ ਗੱਲਾਂ ਕਰ ਰਹੀ ਹੈ। ਕੋਈ ਲੀਡਰ ਕੁਝ ਕਹਿੰਦਾ, ਕੋਈ ਲੀਡਰ ਕੁਝ ਕਹਿੰਦਾ, ਕੋਈ ਦੂਜੇ ਨੂੰ ਕਹਿ ਦਿੰਦਾ ਕਿ ਤੂੰ ਇੰਨਾ ਵੱਡਾ ਇਕੱਠ ਕਿਉਂ ਕੀਤਾ, ਤੂੰ ਸਾਡੇ ਨਾਲ ਰਲ ਕੇ ਚੱਲ, ਕੱਲੇ ਕੱਲੇ ਚੱਲ ਕੇ ਕੀ ਕਰ ਲਓਗੇ। ਤੇ ਦੂਜੀ ਗੱਲ ਵੜਿੰਗ ਸਾਹਿਬ ਦੀ ਕਰ ਲਈਏ ਤਾਂ ਉਹਨਾਂ ਨੇ ਆਖਿਆ ਸੀ ਕਿ ਜੇਕਰ ਤੁਸੀਂ ਵਿਅਕਤੀਗਤ ਤੌਰ ਦੇ ਉੱਤੇ ਬਿਆਨ ਦੇਣੇ ਹੈ ਤਾਂ ਤੁਸੀਂ ਪਾਰਟੀ ਦੇ ਵਿੱਚ ਰਹਿ ਕੇ ਨਹੀਂ ਦੇ ਸਕਦੇ, ਕਿਉਂਕਿ ਸਾਡਾ ਕੋਈ ਅਨੁਸ਼ਾਸਨ ਹੁੰਦਾ ਹੈ, ਅਸੀਂ ਉਸ ਤਰੀਕੇ ਦੇ ਨਾਲ ਚੱਲਦੇ ਹਾਂ, ਡਿਸਪਲਿਨ ਹੁੰਦਾ ਪਾਰਟੀ ਦਾ, ਸਾਨੂੰ ਉਸੇ ਤਰੀਕੇ ਨਾਲ ਚੱਲਣਾ ਪੈਂਦਾ। ਪਰ ਜਦੋਂ ਹਾਈਕਮਾਨ ਦੀ ਗੱਲ ਨਹੀਂ ਮੰਨਦੇ ਤਾਂ ਉਹ ਕਿਹੜਾ ਡਿਸਪਲਿਨ ਦੇ ਵਿੱਚ ਨਹੀਂ ਆਉਂਦੀ। ਤੇ ਉਦੋਂ ਵੜਿੰਗ ਸਾਹਿਬ ਨੇ ਕਿਹਾ ਕਿ ਜੇਕਰ ਕਿਸੇ ਨੇ ਆਪਣਾ ਵਿਅਕਤੀਗਤ ਤੌਰ ਤੇ ਬਿਆਨ ਦੇਣਾ ਤਾਂ ਚੁੱਪ ਕਰੋ, ਪਾਰਟੀ ਛੱਡ ਦਿਓ, ਬਾਹਰ ਆ ਜਾਓ, ਤੋਂ ਬਾਅਦ ਦੇ ਵਿੱਚੋਂ ਆਪੋ ਆਪਣੇ ਬਿਆਨ ਦਿੰਦੇ ਫਿਰੋ। ਇਸ ਤਰੀਕੇ ਦਾ ਬਿਆਨਬਾਜ਼ੀਆਂ ਜਿਹੜੀਆਂ ਲਗਾਤਾਰ ਚੱਲਦੀਆਂ ਹੀ ਰਹੀਆਂ ਸੀ। ਸੁਖਪਾਲ ਖਹਿਰਾ ਦੀ ਗੱਲ ਕਰ ਲਈਏ, ਸੁਖਪਾਲ ਖਹਿਰਾ ਨੂੰ ਇੱਕ ਕੇਸ ਚੋਂ ਨਿਕਲੇ ਤੇ ਦੂਜੇ ਕੇਸ ਦੇ ਵਿੱਚ ਫਸਾ ਕੇ ਦੁਬਾਰਾ ਫਿਰ ਤੋਂ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਹੈ, ਪਰ ਉਸ ਦੇ ਉੱਤੇ ਕੋਈ ਵੀ ਕਾਂਗਰਸੀ ਲੀਡਰ ਖੁੱਲ੍ਹ ਕੇ ਨਹੀਂ ਬੋਲਿਆ। ਨਵਜੋਤ ਸਿੰਘ ਸਿੱਧੂ ਨੇ ਕੋਟ ਸ਼ਮੀਰ ਵਾਲੀ ਰੈਲੀ ਦੇ ਵਿੱਚ ਗੱਲ ਜ਼ਰੂਰ ਕੀਤੀ ਸੀ ਸੁਖਪਾਲ ਖਹਿਰਾ ਨੂੰ ਲੈ ਕੇ, ਪਰ ਜਿਹੜੀ ਲੀਡਰਸ਼ਿਪ ਦਾ ਬੋਲਣਾ ਜ਼ਰੂਰੀ ਸੀ ਉਹ ਨਹੀਂ ਬੋਲੀ ਹੈ। ਤੇ ਇਸ ਤਰੀਕੇ ਦੇ ਦੋਸ਼, ਇਸ ਤਰੀਕੇ ਦੀਆਂ ਕਥਿਤ ਤੌਰ ਤੇ ਗੱਲਾਂ ਸਿਆਸੀ ਗਲਿਆਰਿਆਂ 'ਚ ਚੱਲ ਰਹੀਆਂ ਨੇ ਕਿ ਇਹ ਜਿਹੜੇ ਲੀਡਰ ਨਹੀਂ ਬੋਲ ਰਹੇ, ਚੰਨੀ ਵੀ ਬੋਲੇ ਸੀ, ਇਹ ਵੀ ਦੱਸ ਦਈਏ, ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ, ਉਹ ਵੀ ਬੋਲੇ ਸੀ ਸੁਖਪਾਲ ਖਹਿਰਾ ਦੇ ਹੱਕ ਦੇ ਵਿੱਚ, ਪਰ ਨਾ ਤਾਂ ਰਾਜਾ ਵੜਿੰਗ ਨਾ ਪ੍ਰਤਾਪ ਸਿੰਘ ਬਾਜਵਾ, ਇਹਨਾਂ ਦੇ ਵੱਲੋਂ ਉਸ ਤਰੀਕੇ ਦੀ, ਅਸੀਂ ਇਹ ਨਹੀਂ ਕਹਿੰਦੇ ਕਿ ਬਿਲਕੁਲ ਵੀ ਨਹੀਂ ਬੋਲੇ, ਕੁਝ ਤਾਂ ਬੋਲੇ ਨੇ, ਪਰ ਉਸ ਤਰੀਕੇ ਦੀ ਚਾਰਾਜੋਈ ਨਹੀਂ ਹੋਈ ਜਿਸ ਤਰੀਕੇ ਦੀ ਇਹਨਾਂ ਦੇ ਕੋਲੋਂ ਆਸ ਕੀਤੀ ਜਾ ਰਹੀ ਸੀ। ਕਿਉਂਕਿ ਪਹਿਲਾਂ ਬੜੇ ਧਰਨੇ ਲਾਉਂਦੇ ਹੁੰਦੇ ਸੀ, ਪਹਿਲਾਂ ਬੜਾ ਉੱਥੇ ਜਾ ਕੇ ਜਿੱਥੇ ਸੁਖਪਾਲ ਸਿੰਘ ਖਹਿਰਾ ਨੂੰ ਜਦੋਂ ਸਤੰਬਰ ਦੇ ਮਹੀਨੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ, ਜਿੱਥੇ ਉਹਨਾਂ ਨੂੰ ਲਿਜਾ ਕੇ ਜਾਇਆ ਗਿਆ ਸੀ, ਉੱਥੇ ਬੜੇ 2-3 ਦਿਨ ਗੇੜੇ ਮਾਰਦੇ ਰਹੇ। ਪਰ ਜਦੋਂ ਸੁਖਪਾਲ ਸਿੰਘ ਖਹਿਰਾ ਨੂੰ ਦੁਬਾਰਾ ਫਿਰ ਤੋਂ ਆ ਬੀਤੇ ਕੁਝ ਦਿਨ ਪਹਿਲਾਂ ਕੇਸ ਦੇ ਵਿੱਚ ਫਸਾ ਕੇ ਜੇਲ੍ਹ ਭੇਜ ਦਿੱਤਾ ਗਿਆ, ਨਿਆਂਇਕ ਹਿਰਾਸਤ ਦੇ ਵਿੱਚ ਹਾਲਾਂਕਿ ਉਹ ਗਏ ਨੇ, ਤੇ ਉਦੋਂ ਅਮਰਿੰਦਰ ਸਿੰਘ ਰਾਜਾ ਵੜਿੰਗ ਹੋਰਾਂ ਦੇ ਵੱਲੋਂ ਜਾਂ ਪ੍ਰਤਾਪ ਬਾਜਵਾ ਹੋਰਾਂ ਦੇ ਵੱਲੋਂ ਜਾਂ ਭਰਤ ਭੂਸ਼ਣ ਆਸ਼ੂ ਹੋਰਾਂ ਦੇ ਵੱਲੋਂ ਉਸ ਤਰੀਕੇ ਦੀ ਚਾਰਾਜੋਈ ਨਹੀਂ ਕੀਤੀ ਗਈ ਜਿਸ ਤਰੀਕੇ ਦੀ ਆਸ ਕੀਤੀ ਜਾ ਰਹੀ ਸੀ। ਤੇ ਗਲਿਆਰਾਂ 'ਚ ਇਹ ਕਥਿਤ ਤੌਰ ਤੇ ਗੱਲਾਂ ਚੱਲਦੀਆਂ ਨੇ ਕਿ ਇਹਨਾਂ ਨੂੰ ਡਰ ਹੈ ਕਿ ਸਾਡੀ ਕੋਈ ਪੁਰਾਣੀ ਫਾਈਲ ਨਾ ਖੁੱਲ੍ਹ ਜਾਏ, ਕਿਉਂਕਿ ਸੱਤਾ ਤੇ ਆਮ ਆਦਮੀ ਪਾਰਟੀ ਹੈ, ਜੇ ਉਹਦੇ ਖਿਲਾਫ ਬੋਲਾਂਗੇ ਤਾਂ ਫਸ ਜਾਵਾਂਗੇ। ਇਸ ਦੇ ਕਰਕੇ ਇਹ ਜਿਹੜੇ ਲੀਡਰ ਨੇ ਇਹ ਫਿਲਹਾਲ ਦੇ ਲਈ ਚੁੱਪ ਵੱਟੀ ਬੈਠੇ ਨੇ, ਪਰ ਦਿਲ ਦੇ ਵਿੱਚ ਬੜਾ ਇਹਨਾਂ ਦੇ ਖਲਾਲ ਹੈ। ਪਰ ਨਵਜੋਤ ਸਿੰਘ ਸਿੱਧੂ ਸਿੱਧਾ ਬੋਲਦੇ ਰਹਿੰਦੇ ਨੇ, ਆਪਣੀ ਬੇਬਾਕ ਬੋਲੀ ਦੇ ਨਾਲ ਗੱਲਾਂ ਕਰਦੇ ਰਹਿੰਦੇ ਨੇ। ਪਰ ਹੁਣ ਸਾਰਾ ਕੁਝ ਜੇਕਰ ਸਿੱਟਾ ਕੱਢਣ ਦੀ ਕੋਸ਼ਿਸ਼ ਕਰੀਏ ਕੇਂਦਰੀ ਪੱਧਰ ਦੇ ਉੱਤੇ ਘਿਓ ਖਿਚੜੀ ਨੇ ਆਮ ਆਦਮੀ ਪਾਰਟੀ ਤੇ ਪੰਜਾਬ ਤੇ ਕਾਂਗਰਸ ਤੇ ਪਰ ਪੰਜਾਬ ਦੇ ਵਿੱਚ ਪੰਜਾਬ ਕਾਂਗਰਸ ਵੀ ਵੱਖਰੇ ਰਾਹ ਤੇ ਚੱਲ ਰਹੀ ਹੈ, ਇਹਦੇ ਵਿੱਚ ਦੋ ਧੜੇ ਬਣੇ ਹੋਏ ਆ ਤੇ ਆਮ ਆਦਮੀ ਪਾਰਟੀ ਦੇ ਲੀਡਰ ਫਿਲਹਾਲ ਦੇ ਲਈ ਗੱਠਜੋੜ ਦੇ ਉੱਤੇ ਕੋਈ ਵੀ ਬਿਆਨ ਦੇਣ ਤੋਂ ਕੰਨੀ ਕਤਰਾਉਂਦੇ ਦਿਖਾਈ ਦੇ ਰਹੇ ਨੇ। ਉਹਨਾਂ ਦੇ ਮਨ ਦੇ ਵਿੱਚ ਪਤਾ ਨਹੀਂ ਕੀ ਚੱਲ ਰਿਹਾ ਹੈ, ਪਰ ਉਹ ਕੁਝ ਵੀ ਬੋਲਣ ਤੋਂ ਫਿਲਹਾਲ ਦੇ ਲਈ ਪਾਸਾ ਵੱਟੀ ਬੈਠੇ ਆ, ਚੁੱਪ ਵੱਟੀ ਬੈਠੇ ਆ, ਕੋਈ ਗੱਠਜੋੜ ਦੀ ਗੱਲ ਨਹੀਂ ਹੋ ਰਹੀ। ਹਾਲਾਂਕਿ ਇਸ ਤੋਂ ਪਹਿਲਾਂ ਜ਼ਰੂਰ ਆਖ ਦਿੱਤਾ ਸੀ ਹਰਪਾਲ ਸਿੰਘ ਚੀਮਾ ਹੋਰਾਂ ਨੇ, ਅਨਮੋਲ ਗਗਨ ਮਾਨ ਹੋਰਾਂ ਨੇ, ਜੋ ਆਮ ਆਦਮੀ ਪਾਰਟੀ ਦੇ ਮੰਤਰੀ ਨੇ, ਇਹਨਾਂ ਦੇ ਵੱਲੋਂ ਬੋਲ ਦਿੱਤਾ ਗਿਆ ਸੀ ਕਿ ਗੱਠਜੋੜ ਹੋ ਜਾਏਗਾ ਤਾਂ ਚੰਗੀ ਗੱਲ ਆ, ਹੋਣਾ ਵੀ ਚਾਹੀਦਾ, ਪਰ ਹੁਣ ਫਿਲਹਾਲ ਦੇ ਲਈ ਕੋਈ ਵੀ ਬੋਲਦਾ ਦਿਖਾਈ ਨਹੀਂ ਦੇ ਰਿਹਾ। ਇਸੇ ਕਰਕੇ ਜਿਹੜਾ ਸਸਪੈਂਸ ਹੈ, ਇਹ ਹੋਰ ਵੀ ਸੈਂਸੇਸ਼ਨਲ ਤਰੀਕੇ ਦੇ ਨਾਲ, ਸੰਗੀਨ ਤਰੀਕੇ ਦੇ ਨਾਲ ਹੋਰ ਵੀ ਇਹ ਸਸਪੈਂਸ ਵੱਧਦਾ ਜਾ ਰਿਹਾ ਹੈ, ਇਹ ਘਟਣ ਦਾ ਨਾਮ ਨਹੀਂ ਲੈ ਰਿਹਾ। ਪਰ ਅੰਦਰੋਂ ਅੰਦਰੀ ਲੋਕਾਂ ਨੂੰ ਪਤਾ ਹੈ ਕਿ ਇਹਦਾ ਆਖਰ ਦੇ ਵਿੱਚ ਆਊਟਕਮ ਕੀ ਨਿਕਲਣਾ। ਪਰ ਲੋਕ ਤੇ ਅਸੀਂ ਉਹਨਾਂ ਲੀਡਰਾਂ ਦੀ ਵੇਟ ਕਰ ਰਹੇ ਹਾਂ ਜਿਹੜੇ ਮੁੱਖ ਵੱਡੀਆਂ ਕੁਰਸੀਆਂ ਤੇ ਬੈਠੇ ਹੋਏ ਨੇ ਕਿ ਉਹ ਆਖਰ ਨੂੰ ਕੀ ਕਹਿੰਦੇ ਆ। ਅਸੀਂ ਤੇ ਉਸ ਹਿਸਾਬ ਦੇ ਨਾਲ ਸੋਚਣਾ। ਵਰਕਰ ਵੀ ਇਹੀ ਸੋਚ ਰਿਹਾ ਕਿ ਹੁਣ ਫਿਲਹਾਲ ਦੇ ਲਈ ਤੇ ਬਸ ਸਾਡਾ ਇੱਕੋ ਹੀ ਉਹ ਹੈ ਕਿ ਜਾਂ ਤਾਂ ਸਿੱਧੂ ਦੇ ਪਿੱਛੇ ਤੁਰਨਾ ਜਾਂ ਵੜਿੰਗ ਹੋਰਾਂ ਦੇ ਪਿੱਛੇ ਤੁਰਨਾ। ਪਰ ਜੇ ਲੀਡਰ ਇਕੱਠੇ ਹੋ ਜਾਣਗੇ ਤਾਂ ਇੱਕ ਗੱਲ ਲਿਖ ਕੇ ਦੇ ਦਿੰਦੇ ਆ ਕਿ ਕਾਂਗਰਸ ਦੀ ਤਾਕਤ ਪਹਿਲਾਂ ਦੇ ਨਾਲੋਂ ਦੁੱਗਣੀ ਹੋ ਜਾਏਗੀ। ਨਵਜੋਤ ਸਿੰਘ ਸਿੱਧੂ ਦੀ ਬੇਬਾਕੀ ਬੋਲਣ ਦੇ ਪਿੱਛੇ ਬੜੇ ਲੋਕ ਨੇ, ਬੜੇ ਵਰਕਰ ਜੁੜੇ ਹੋਏ ਆ। ਜੇਕਰ ਤੁਸੀਂ ਆ ਦੋ ਰੈਲੀਆਂ ਦੇ ਇਕੱਠ ਦੇ ਉੱਤੇ ਨਿਗਾਹ ਮਾਰੋ ਤਾਂ ਤੁਸੀਂ ਖੁਦ ਹੀ ਉਹਦਾ ਅੰਦਾਜ਼ਾ ਲਗਾ ਸਕਦੇ ਹੋ। ਨਾਲ ਕੰਪੈਰੀਜ਼ਨ ਕਰਨ ਦੇ ਲਈ ਰਾਜਾ ਵੜਿੰਗ ਹੋਰਾਂ ਦੀ, ਪ੍ਰਤਾਪ ਸਿੰਘ ਬਾਜਵਾ, ਭਾਰਤ ਭੂਸ਼ਣ ਆਸ਼ੂ, ਪ੍ਰਗਟ ਸਿੰਘ ਹੋਰਾਂ ਦੀ ਉਹ ਰੈਲੀ ਕੱਢ ਲਿਓ ਜਿਹੜੀ ਜਗਰਾਉਂ ਦੇ ਵਿੱਚ ਕੀਤੀ ਗਈ ਸੀ। ਸੋ ਜੇਕਰ ਇਸੇ ਤਰੀਕੇ ਦੇ ਨਾਲ ਪੰਜਾਬ ਦੇ ਅੰਦਰ ਪੰਜਾਬ ਦੀ ਸਾਰੀ ਕਾਂਗਰਸ ਇਕੱਠੀ ਹੋ ਕੇ ਚੋਣ ਮੈਦਾਨ ਦੇ ਵਿੱਚ ਉਤਰਦੀ ਹੈ ਤਾਂ ਤਾਕਤ ਹੈ ਜਿਹੜੀ ਉਹ ਬੜੀ ਵੱਧ ਜਾਣੀ ਹੈ। ਤੇ ਹੋ ਸਕਦਾ ਹੈ ਜਿਸ ਤਰੀਕੇ ਦੇ ਨਾਲ ਕਾਂਗਰਸ ਦੇ ਲੀਡਰ ਕਲੇਮ ਕਰ ਰਹੇ ਹੈ ਕਿ ਅਸੀਂ 13 ਦੇ ਵਿੱਚੋਂ 8-10 ਸੀਟਾਂ ਤਾਂ ਕੱਢ ਹੀ ਲੈਣੀਆਂ ਨੇ, ਹੋ ਸਕਦਾ ਹੈ ਕਿ 13 ਦੀਆਂ 13 ਸੀਟਾਂ ਇਕੱਠੀਆਂ ਇਹਨਾਂ ਦੇ ਵੱਲੋਂ ਜਿੱਤ ਲਈਆਂ ਜਾਣ। ਪਰ ਉਹ ਤਦੇ ਸੰਭਵ ਹੋ ਸਕੇਗਾ, ਪਰ ਉਸ ਦੇ ਉੱਤੇ ਤਦੇ ਹੀ ਗੌਰ ਕੀਤੀ ਜਾ ਸਕੇਗੀ ਜੇਕਰ ਪੰਜਾਬ ਦੇ ਵਿੱਚ ਸਮੁੱਚੀ ਕਾਂਗਰਸ ਦੀ ਜਿਹੜੀ ਇਕਾਈ ਦੀ ਲੀਡਰਸ਼ਿਪ ਹੈ ਉਹ ਇਕੱਠੀ ਹੁੰਦੀ ਹੈ।